ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਇਹ ਕਿਰਪਾਨ ਦਾ ਟਾਂਕਾ ਟੁੱਟ ਗਿਆ ਸੀਗਾ ਤੇ ਮੈਂ ਵੈਲਡਿੰਗ ਕਰਾਉਣ ਆਇਆ ਸੀਗਾ ਤੇ ਮੇਰੇ ਅਮਲੀ ਆਇਆ ਇੱਕ ਬੜੇ ਜ਼ੋਰ ਦੇ ਨਾਲ, ਥੱਲੇ ਵੇਖਿਓ, ਅਮਲੀ ਆਇਆ ਬੜੇ ਜ਼ੋਰ ਨਾਲ ਤੇ ਆ ਕੇ ਤੇ ਮੇਰੇ ਮਾਰ ਕੇ ਤੇ ਸੱਟ ਲਾ ਕੇ ਤੇ ਗਾਂਹ ਗਿਆ। ਭਰਾ, ਬੜਾ ਬਚਣ ਦੀ ਲੋੜ ਆ, ਅਮਲੀ ਚਲਾਉਂਦੇ ਜੇ। ਹੁਣ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ ਕਿ ਕੋਈ ਵੀ ਮੋਟਰਸਾਈਕਲ ਵਾਲੇ ਜਿੰਨੇ ਵੀ ਹੈਗੇ, ਇਹਨਾਂ ਦੇ ਮੋਟਰਸਾਈਕਲਾਂ ਦੇ ਸ਼ੀਸ਼ੇ ਜਿਹੜੇ ਆ ਉਹ ਜ਼ਰੂਰ ਲਵਾਵੇ ਗੌਰਮੈਂਟ। ਜਿਹਦੇ ਮੋਟਰਸਾਈਕਲ ਨੂੰ ਸ਼ੀਸ਼ਾ ਨਹੀਂ ਹੈਗਾ, ਜਿਹਦੇ ਮੋਟਰਸਾਈਕਲ ਨੂੰ ਹਾਰਨ ਨਹੀਂ ਹੈਗਾ, ਉਹਦਾ ਜ਼ਰੂਰ ਸਰਕਾਰ ਚਲਾਨ ਕੱਟੇ। ਮੈਂ ਇਹ ਬੇਨਤੀ ਕਰਦਾ ਪੁਲਿਸ ਪ੍ਰਸ਼ਾਸਨ ਨੂੰ, ਜੇਕਰ ਸ਼ੀਸ਼ਾ ਲੱਗਾ ਹੋਵੇ, ਪਿੱਛੇ ਕੋਈ ਭੌਂ ਕੇ ਵੇਖੂਗਾ, ਕੋਈ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਦਾ ਬਚਾਅ ਹੋ ਜਾਊਗਾ। ਕੋਈ ਭੀੜ ਭੜੱਕੇ ਦੇ ਵਿੱਚ ਹਾਰਨ ਮਾਰੂਗਾ ਤੇ ਇੱਕ ਤੇ ਬੜਾ ਹੋ ਗਿਆ, ਇੱਕ ਰਿਵਾਜ ਬਣ ਚੁੱਕਾ ਵੀ ਹਾਰਨ ਮਾਰਦਾ ਹੀ ਨਹੀਂਗਾ। ਹਾਰਨ ਮਾਰਿਆ ਹੋਊਗਾ ਤਾਂ ਵੀ ਕਿਸੇ ਨਾ ਕਿਸੇ ਦਾ ਬਚਾਅ ਹੋ ਜਾਊਗਾ। ਸੋ ਇਸ ਕਰਕੇ ਸ਼ੀਸ਼ਾ ਜਿਹੜਾ ਵਾ ਮੋਟਰਸਾਈਕਲ ਦੇ ਨਾ ਹੋਣ ਦੀ ਵਜ੍ਹਾ ਨਾਲ, ਹਾਰਨ ਨਾ ਹੋਣ ਦੀ ਵਜ੍ਹਾ ਦੇ ਨਾਲ, ਆਹ ਮੰਡੀਰ ਜਿਹੜੀ ਆ, ਆਖਰ ਦਾ ਚਿੱਟਾ ਪੀਤਾ ਹੁੰਦਾ ਇਹਨਾਂ ਨੇ, ਨਸ਼ੇ ਖਾਧੇ ਹੁੰਦੇ ਆ ਤੇ ਅੰਨ੍ਹੇਵਾਹ ਆ ਕੇ ਮੇਰੇ ਖਲੋਤੇ ਦੇ ਵਿੱਚ ਮੋਟਰਸਾਈਕਲ ਮਾਰ ਕੇ ਗਏ ਆ। ਵੇਖੋ ਕਿੱਦਾਂ ਮੇਰੇ ਸੱਟਾਂ ਲੱਗੀਆਂ ਨੇ। ਤਾਂ ਆਹ ਵੇਖੋ, ਇੱਕ ਮੇਰੀ ਇੱਥੇ ਆਹ ਉਂਗਲ ਜਿਹੜੀ ਇਹ ਕਰੈਕ ਹੋ ਗਈ ਆ ਤੇ ਹੁਣ ਇੱਥੇ ਬੰਦਾ ਕਰੂਗਾ ਕੀ? ਸੋ ਪ੍ਰਸ਼ਾਸਨ